ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਬਿਲਕੁਲ ਜਨਮ ਸਥਾਨ ਬਾਸਰਕੇ ਗਿੱਲਾਂ ਦੇ ਵਿੱਚ ਖੜੇ ਆ ਦੋਸਤੋ। ਤੇ ਗੁਰਦੁਆਰਾ ਸੰਨ ਸਾਹਿਬ ਵੀ ਥੋੜੀ ਦੂਰੀ ਤੇ ਆ, ਬਿਲਕੁਲ 2-400 ਮੀਟਰ ਦੀ ਦੂਰੀ ਜਿਹੜੀ ਦੋਸਤੋ ਸੰਨ ਸਾਹਿਬ ਗੁਰਦੁਆਰਾ ਸਾਹਿਬ ਦੀ ਹੈਗੀ ਆ। ਤੇ ਜਿਸ ਘਰ ਤੋਂ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਬਿਲਕੁਲ ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਜੇਕਰ ਆਪਾਂ ਦੋਸਤੋ ਗੱਲ ਕਰ ਲਈਏ ਤੇ ਡੇਰਾ ਹੈਗਾ, ਮਹੰਤਾਂ ਦਾ ਡੇਰਾ ਹੈਗਾ ਜੀ, ਠੀਕ ਹੈ ਜੀ, ਮਹੰਤਾਂ ਦਾ ਘਰ ਆ। ਤੇ ਇਹ ਪਸ਼ੂ ਦੋਸਤੋ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਬਿਲਕੁਲ ਛੋਟੇ ਨਗ ਹੋਣਗੇ, ਠੀਕ ਹੈ ਜੀ। ਹੀਫਰ ਨੇ, ਬਿਲਕੁਲ ਕਾਫ ਨੇ, ਜਿਨ੍ਹਾਂ ਦੇ ਵਿੱਚ ਕਾਫ ਵੀ ਹੈਗੇ ਆ, ਕੋਈ 1.5-1.5 ਸਾਲ, ਕੋਈ 1.75 ਸਾਲ ਦੀਆਂ ਝੋਟੀਆਂ ਜਿਹੜੀਆਂ ਹੈਗੀਆਂ ਨੇ। ਜੇਕਰ ਦੋਸਤੋ ਇਹਨਾਂ ਝੋਟੀਆਂ ਨੂੰ AI ਹੋਈ ਹੋਈ ਤੇ ਉਹ ਵੀ ਆਪਾਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ ਵੀ ਕਿੰਨੇ ਕਿੰਨੇ ਸਮੇਂ ਦੀਆਂ ਜਿਹੜੀਆਂ ਅੱਗੇ AI ਹੋਈ ਆ, ਗੱਭਣ ਚੈੱਕ ਪਾਸ ਵਿੱਚ ਆਉਂਦੀਆਂ ਜਾਂ ਕਿੰਨੇ ਕੁ ਦਿਨ ਹੋ ਗਏ ਆ, ਠੀਕ ਆ। ਸੋ ਪੂਰੀ ਗੱਲਬਾਤ ਕਰ ਲਾਂਗੇ ਆਪਾਂ, ਵੀਰ ਮੇਰੇ ਨਾਲ ਹੋਊਗਾ। ਤਿੰਨ ਝੋਟੀਆਂ ਹੋਣਗੀਆਂ, ਠੀਕ ਹੈ ਜੀ, ਇੱਕੋ ਜਿਹੀਆਂ ਤਿੰਨ ਝੋਟੀਆਂ ਨੇ, ਜਿਨ੍ਹਾਂ ਦੇ ਵਿੱਚ ਇੱਕ niliravi ਦੀ ਝੋਟੀ ਆਪਾਂ ਤੁਹਾਨੂੰ ਦੋਸਤੋ ਦਿਖਾ ਦਾਂਗੇ, ਠੀਕ ਆ। ਆਹ niliravi ਦੀ ਝੋਟੀ ਆ, ਇਹ ਵੀ ਵਿਕਾਊ ਆ, ਸਟੇਟ ਪੜਾ, ਠੀਕ ਹੈ ਜੀ, ਸਟੇਟ ਪੜਾ। ਤੇ ਐਦਾਂ ਦੀ ਮਾਰਕਿੰਗ ਆ, ਬਿਲਕੁਲ ਤੁਸੀਂ ਆ ਵੇਖ ਕੇ ਜੱਜਮੈਂਟ ਕਰ ਲਿਓ, ਆਈਡੀਆ ਲਾ ਲਓ, ਠੀਕ ਆ ਜੀ। ਸੋ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ। ਤੇ ਇੱਕ ਆਹ ਜਿਹੜੀ ਝੋਟੀ ਬਿਲਕੁਲ ਕੁੰਡੀ ਆ ਮੋਹਰਾ ਦੀ, ਠੀਕ ਆ। ਸੋ ਬਾਕੀ ਗੱਲਬਾਤ ਆਪਾਂ ਕਰਦੇ ਆ। ਤੇ ਦੋਸਤੋ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, ਠੀਕ ਹੈ ਜੀ। ਅੱਜ ਆਪਾਂ 9 ਸਤੰਬਰ ਨੂੰ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ, ਪਸ਼ੂ ਤੁਹਾਨੂੰ ਦਿਖਾ ਰਹੇ ਹਾਂ, ਆਜੋ ਕਰਦੇ ਹਾਂ ਗੱਲਬਾਤ। ਤੇ ਇਧਰੋਂ ਦੋਸਤੋ ਆਹ ਜਿਹੜੇ ਤਿੰਨ ਨਗ ਨੇ, ਜਿਨ੍ਹਾਂ ਦੇ ਦੋ ਕੱਟੇ ਆ, ਠੀਕ ਹੈ ਜੀ, ਤਿੰਨ ਝੋਟੀਆਂ ਨੇ ਤੇ ਦੋ ਕੱਟੇ, ਟੋਟਲ 5 ਨਗ ਨੇ। ਸੋ ਵੀਡੀਓ ਦੇ ਵਿੱਚ ਰੇਟ ਕਰ ਦਵਾਂਗੇ, ਜਿਹੜੇ ਵੀਰ ਨੂੰ ਪਸੰਦ ਆਊਗਾ ਪਸ਼ੂ ਐਨੀਮਲ, ਤੁਸੀਂ ਘਰ ਵਿਜ਼ਿਟ ਕਰਕੇ ਆਪਣੀ ਤਸੱਲੀ ਕਰ ਸਕਦੇ ਜੇ, ਵੇਖ ਸਕਦੇ ਜੇ ਅੱਖੀ, ਹਾਈਟ ਕੱਦ ਜਿੱਡੇ ਹੋਣਗੇ ਓਡੇ ਦੱਸੇ ਜਾਣਗੇ, ਠੀਕ ਹੈ ਜੀ। ਆਜੋ ਵੀਰ ਜੀ। ਠੀਕ ਹੈ, ਸਭ ਤੋਂ ਪਹਿਲਾਂ ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਠੀਕ ਆ। ਅੱਛਾ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ ਹੈ ਨਾ।
ਹਾਂਜੀ, ਮੇਰਾ ਨੈਣਾ ਬਾਬਾ ਜੀ ਹੈ, ਮੈਂ ਸੰਨ ਸਾਹਿਬ ਤੋਂ, ਪਿੰਡ ਬਾਸਰਕੇ ਗਿੱਲਾ ਤੋਂ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਸੋ ਦੋਸਤੋ ਬਿਲਕੁਲ ਇੱਕ ਮੈਂ ਤਾਂ ਜ਼ਿਕਰ ਕਰਤਾ ਸੀ ਵੀ ਘਰੇਲੂ ਮਾਲ ਆ, ਘਰ ਦੇ ਪਸ਼ੂ ਆ, ਠੀਕ ਆ ਜੀ। ਸੋ ਬਿਲਕੁਲ ਝੋਟੀਆਂ ਤੇ ਕੱਟੇ ਆ, ਮਾਲੀ ਤੁਹਾਨੂੰ ਦੋ ਦਿਖਾਵਾਂਗੇ, ਦੋ ਝੋਟੀਆਂ ਦਿਖਾ ਦਾਂਗੇ। ਅੱਛਾ ਜੀ, ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਝੋਟੀ ਆ ਗਈ ਆ, ਇਹ ਉਮਰ ਕਿੰਨੀ ਕੁ ਹੋਊਗੀ ਇਹਦੀ?
ਹਾਂਜੀ ਹਾਂਜੀ। ਇਹਦੀ ਵੀਰ ਜੀ ਹੈਗੀ ਜੀ 17-18 ਮਹੀਨੇ।
17-18 ਮਹੀਨੇ ਜੀ।
ਹਾਂਜੀ।
ਲਓ ਜੀ, 17-18 ਮਹੀਨੇ ਦੇ ਦੋਸਤੋ ਇਹ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਮੱਥੇ ਵਿੱਚ ਫੁੱਲ ਆ ਤੇ ਅੱਖ ਉੱਖ ਬਿੱਲੀ ਮਣਕੀ ਆ, ਬਾਕੀ ਸਿੰਗੀ ਸੁੰਗੀ ਤੁਸੀਂ ਵੇਖ ਲਓ, ਠੀਕ ਆ ਜੀ। ਤੇ ਆਹ ਬੋਡੀ ਬਣਤਰ ਆ, ਹਾਈਟ ਦਰਮਿਆਨੀ ਹਾਈਟ ਆ, ਠੀਕ ਆ ਜੀ, ਦਰਮਿਆਨੀ ਹਾਈਟ ਆ, ਮੀਡੀਅਮ ਜੀ ਹਾਈਟ ਆ। ਸੋ AI ਹੋਈ ਆ, ਉਹ ਵੀ ਆਪਾਂ ਪੁੱਛ ਲੈਂਦੇ ਆ। ਅੱਛਾ ਜੀ, AI ਹੋਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਦੇ ਵੀਰ ਜੀ 1.5 ਮਹੀਨੇ ਦੇ ਲਾਗੇ ਬੰਨੇ ਹੋ ਗਿਆ, ਕੋਈ ਚੈੱਕ ਪਾਸ ਨਹੀਂ ਹੋ ਸਕਦਾ।
ਹਜੇ ਚੈੱਕ ਪਾਸ ਨਹੀਂ ਹੁੰਦੀ ਹੈ ਨਾ, 1.5 ਮਹੀਨਾ ਹੋ ਗਿਆ।
ਹਾਂਜੀ, 1.5 ਮਹੀਨਾ ਹੋ ਗਿਆ।
ਆਪਣੇ ਹੱਥੀਂ ਹੋਈ ਹੈ ਸਾਰੀ AI?
ਸਾਡੇ ਹੱਥੀਂ ਹੋਈ, ਹਾਂਜੀ।
ਠੀਕ ਹੈ ਜੀ। AI ਜਿਹੜੀ ਆ ਦੋਸਤੋ ਬਿਲਕੁਲ ਹੱਥੀਂ ਹੋਈ ਆ, ਠੀਕ ਆ। ਬਾਕੀ ਇੱਕ ਵਾਰੀ ਆਹ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ।
ਆਹ ਝੋਟੀ ਆ, ਤਕਰੀਬਨ ਕੋਈ ਮਹੀਨੇ ਡੇਢ ਮਹੀਨੇ ਤੱਕ ਚੈੱਕ ਵੀ ਹੋ ਸਕਦੀ ਹੈ, ਠੀਕ ਆ ਜੀ। ਬਾਕੀ ਇੱਕ ਵੇਰਵਾ ਜ਼ਰੂਰ ਪਾ ਦਿੰਦੇ ਆ ਵੀ AI ਹੋਈ ਆ, ਠੀਕ ਆ। ਸੋ ਉਸ ਅਕੋਰਡਿੰਗ ਤੁਸੀਂ ਜਿਹੜਾ ਇਸ ਦਾ ਸੌਦਾ ਕਰ ਲਿਓ। ਤੇ ਇਹਦਾ ਮੁੱਲ ਕੀ ਰਹੂਗਾ ਜੀ?
30,000।
30,000।
ਹਾਂਜੀ।
ਕੋਈ ਬਾਕੀ ਮਾਨਤਾਨ ਹੋ ਜਾਊਗਾ ਜੀ ਜਿੰਨਾ ਵੀ ਹੋ ਸਕਦਾ ਹੋਇਆ।
ਹੋਏਗਾ ਵੀਰ ਜੀ, ਹੋਏਗਾ।
ਕੋਈ ਚਾਹਵਾਨ ਵੀਰ ਹੋਇਆ ਆਇਆ ਜਦੋਂ ਤੇ ਛੋਟ ਛੱਪਾ ਕਰ ਦਿਓ, ਠੀਕ ਹੈ ਜੀ।
ਹਾਂਜੀ। ਫਿਰ ਕਰ ਦਾਂਗੇ, ਹਾਂਜੀ।
ਤੇ ਇਸ ਤੋਂ ਬਾਅਦ ਦੋਸਤੋ ਪਹਿਲਾਂ ਆਪਾਂ ਝੋਟੀਆਂ ਦਿਖਾ ਦਿੰਦੇ ਹਾਂ, ਹਨਾ ਜੀ। ਇੱਕ ਇਹ ਝੋਟੀ ਆ, ਇਸ ਤੋਂ ਬਾਅਦ ਦੋਸਤੋ ਹੋਰ ਆ ਦੋ ਝੋਟੀਆਂ ਵਿਕਾਊ ਆ, ਠੀਕ ਹੈ ਜੀ। ਇੱਕੋ ਜਿਹੇ ਨਗ ਆ। ਜੇਕਰ ਕਿਸੇ ਵੀਰ ਨੇ ਤਿੰਨਾਂ ਦਾ ਸੌਦਾ ਮਾਰਨਾ, ਉਹ ਤੁਹਾਡੇ ਤੇ ਡਿਪੈਂਡ ਆ, ਠੀਕ ਹੈ ਜੀ। ਤਿੰਨੇ ਵੀ ਤੁਸੀਂ ਖਰੀਦ ਸਕਦੇ ਜੀ, ਸਿੰਗਲ ਸਿੰਗਲ ਐਨੀਮਲ ਖਰੀਦਣਾ ਉਹ ਤੁਹਾਡੀ ਇੱਛਾ ਹੈ, ਠੀਕ ਹੈ ਜੀ। ਆ ਦੂਜੇ ਨੰਬਰ ਤੇ ਬਿਲਕੁਲ ਇੱਕ ਬਲੈਕ ਮੱਥਾ ਹੈ, ਬਿਲਕੁਲ ਸ਼ਾਹੀ ਸ਼ੂਈ ਤੁਸੀਂ ਵੇਖੋ, ਝੋਟੀ ਬਹੁਤ ਸੋਹਣੀ ਆ। ਤੇ ਉਮਰ ਇਹਦੀ ਵੀ ਪੁੱਛ ਲੈਂਦੇ ਆ। ਇਹਦੀ ਉਮਰ ਕਿੰਨੀ ਹੈ ਜੀ?
ਇਹਦੀ ਵੀਰ ਜੀ 2 ਸਾਲ ਪੂਰੀ।
2 ਸਾਲ।
ਹਾਂਜੀ।
ਠੀਕ ਹੈ। ਇਹ ਕਿਸੇ ਤਰ੍ਹਾਂ ਕੋਈ ਹੀਟ 'ਚ ਤਾਂ ਨਹੀਂ ਆਈ ਹੋਣੀ ਹੈ ਜੀ?
ਨਹੀਂ ਵੀਰੇ, ਹੱਲੇ ਤੇ ਕੋਈ ਹੀਟ ਨਹੀਂ।
ਹਜੇ ਵਜਨ ਵਜਨ ਵੀ ਥੋੜਾ ਘੱਟ ਹੈ ਨਾ।
ਹਾਂਜੀ ਹਾਂਜੀ।
ਸੋ ਬਾਕੀ ਦੋਸਤੋ 2 ਸਾਲ ਦੀ ਏਜ ਆ ਇਸ ਝੋਟੀ ਦੀ। ਆਹ ਬਿਲਕੁਲ ਸਿੰਗੀ ਸੁੰਗੀ ਵੇਖ ਸਕਦੇ ਜੀ, ਆਹ ਫੇਸ ਕੁਆਲਿਟੀ ਆ, ਠੀਕ ਹੈ ਜੀ। ਤੇ ਮੈਂ ਵੀਰ ਨੂੰ ਕਹੂੰਗਾ ਥੋੜਾ ਜਿਹਾ ਹਿੱਕ ਕੇ ਮਾੜਾ ਐਂ ਕਰ ਦਿਓ, ਠੀਕ।
ਕਰੀ ਬਹੂ।
ਬਾਕੀ ਥਣ ਥੁਣ ਝੋਲੀ ਆਪਾਂ ਦਿਖਾ ਦਿੰਦੇ ਹਾਂ। ਸਪੇਸ ਥੋੜੀ ਜਿਹੀ ਘੱਟ ਆ ਦੋਸਤੋ, ਬਾਹਰ ਪਸ਼ੂ ਕੱਢਦੇ ਆ, ਨਵੀਆਂ ਝੋਟੀਆਂ ਨੇ, ਠੀਕ ਹੈ ਜੀ। ਥੋੜਾ ਭੱਜ ਨੱਠ ਜ਼ਿਆਦਾ ਕਰਨਗੇ ਪਸ਼ੂ, ਇਸ ਕਰਕੇ ਜਿਹੜੇ ਵੀਰ ਨੇ ਕਿਸੇ ਖਾਸ ਨੇ ਖਰੀਦਣੀ ਆ, ਉਹ ਤੁਸੀਂ ਆਪਦੀ ਤੋਰ ਕੇ ਤਸੱਲੀ ਕਰ ਸਕਦੇ ਜੀ, ਠੀਕ ਆ। ਬਾਕੀ ਆਹ ਥਣੀ ਥੁਣੀ ਹੈਗੀ ਹੈ, ਠੀਕ ਹੈ ਜੀ। ਝੋਲੀ ਝਾਲੀ ਇਸ ਤਰ੍ਹਾਂ ਦੀ ਆ ਵੀ ਚਾਰ ਥਣ ਆ, ਠੀਕ ਆ, ਚਾਰੇ ਥਣ, ਕੋਈ ਪੰਜਵਾਂ ਜਿਹੜਾ ਥਣ ਨਹੀਂ ਹੈਗਾ, ਠੀਕ ਹੈ ਜੀ। ਸੋ ਆਹ ਦੇਖੋ, ਇਹਦਾ ਮੁੱਲ ਫਿਰ ਲੈਣ ਦੇਣ ਕੀ ਰਹੂਗਾ ਜੀ?
ਇਹਦਾ ਵੀ 30,000 ਵੀਰੇ।
30,000 ਇਹਦਾ ਵੀ, ਠੀਕ ਆ, ਇਹਦਾ ਵੀ 30,000 ਆ।
ਹਾਂਜੀ।
ਇਸ ਤੋਂ ਬਾਅਦ ਇੱਕ niliravi ਦੀ ਦੋਸਤੋ ਇੱਕ ਜਿਹੜੀ ਝੋਟੀ ਆ, ਇਹਦੀ ਉਮਰ ਕਿੰਨੀ ਹੋਊਗੀ?
ਇਹਦੀ ਵੀ 2 ਸਾਲ ਵੀਰੇ।
2 ਸਾਲ ਦੀ ਆ, ਇਹ ਵੀ 2 ਸਾਲ ਦੀ ਹੈ, ਠੀਕ ਹੈ ਜੀ।
ਹਾਂਜੀ।
ਅੱਖਾਂ ਬਿਲਕੁਲ ਬਿੱਲੀ ਮਣਕੀ ਅੱਖ ਆ, ਸਟੇਟ ਪੜਾ ਜੀ, ਠੀਕ ਆ। ਮੱਥੇ ਤੋਂ ਬਿਲਕੁਲ ਸਿੱਧਾ ਨਾਸਾਂ ਵਾਲੇ ਪਾਸੇ ਨੂੰ ਦੋਸਤੋ ਸਟੇਟ ਪੜਾ ਸੈਂਟਰ 'ਚ, ਤੇ ਚਾਰੇ ਪੈਰ ਜਿਹੜੇ ਮਾਰਕਿੰਗ ਦੇ ਵਿੱਚ ਵੇਖੋਗੇ ਵੀ ਚਾਰੇ ਪੈਰ ਧੋਤੇ ਆ, ਠੀਕ ਆ। ਇਹਨੂੰ ਮਾੜਾ ਹਿੱਕ ਕੇ ਐਨੂੰ ਵਿਖਾ ਦੇ, ਪਿੱਛੇ ਥਣ ਵੀ ਵਿਖਾ ਦਈਏ। ਉਮਰ ਇਹਦੀ ਵੀ ਤਕਰੀਬਨ 2 ਸਾਲ ਦੱਸਦੀ ਨਾ ਜੀ।
ਹਾਂਜੀ, 2 ਸਾਲ।
ਝੋਲੀ ਝਾਲੀ ਚੰਗੀ ਆ। ਇਹਦੀ ਮਦਰ ਮੁਦਰ ਤਾਂ ਕੁਝ ਆਪਣੇ ਕੋਲ ਹੈਗਾ ਰਿਕਾਰਡ?
ਹਾਂਜੀ, ਹੈਗਾ ਸੀ, ਮਦਰ ਵੇਚਤੀ ਹੈ ਵੀਰੇ, ਉਹਦਾ 16 ਕਿਲੋ ਦੁੱਧ ਸੀਗਾ।
ਠੀਕ ਠੀਕ ਹੈ ਜੀ, ਠੀਕ।
ਹਾਂਜੀ।
ਮਾੜਾ ਕਰ ਦਿਓ ਮੈਨੂੰ।
ਉਧਰ ਆ ਬਾਹਰ ਨਾ
ਹੂੰ
ਪਹਿਲਾਂ ਤਾਂ ਬਾਹਰ
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮੁੱਲ ਵੀ ਸੇਮ ਹੀ ਹੈ ਜੀ।
ਸੇਮ ਹੀ ਹੈ ਜੀ, 30,000 ਵੀਰੇ।
ਠੀਕ ਹੈ ਜੀ, 30,000 ਹੀ ਆ। ਤਿੰਨ ਝੋਟੀਆਂ ਇੱਕੋ ਜਿਹੀਆਂ ਨੇ ਦੋਸਤੋ, ਠੀਕ ਆ। 2-2 ਸਾਲ ਦੀਆਂ ਤਿੰਨੇ ਝੋਟੀਆਂ ਨੇ, ਤਿੰਨਾਂ ਦਾ ਜਿਹੜਾ ਮੁੱਲ 30-30 ਹਜ਼ਾਰ ਡਿਮਾਂਡ ਹੈਗੀ ਆ, ਠੀਕ ਆ। ਜੇਕਰ ਤੁਸੀਂ ਕੱਲਾ ਕੱਲਾ ਸਿੰਗਲ ਨਗ ਖਰੀਦਣਾ, ਉਹ ਤੁਹਾਡੀ ਆਪਦੀ, ਠੀਕ ਹੈ ਜੀ, ਸੋਚ ਹੈਗੀ ਆ। ਜੇਕਰ ਇਕੱਠੇ ਪਸ਼ੂ ਖਰੀਦਣੇ ਆ ਤੁਸੀਂ ਤਿੰਨੇ ਝੋਟੀਆਂ, ਕਈ ਵੀਰ ਬਹੁਤ ਚਾਹਵਾਨ ਵੀ ਤਿੰਨੇ ਝੋਟੀਆਂ ਦਾ ਸੌਦਾ ਮਾਰਨਾ, ਤੇ ਉਹ ਵੀ ਤੁਸੀਂ ਆਪਦਾ ਡਿਸਾਈਡ ਕਰ ਸਕਦੇ ਜੀ, ਠੀਕ ਆ। ਤੇ 30-30 ਹਜ਼ਾਰ ਦੇ ਵਿੱਚ।
ਆਹ ਕਿੱਦਾਂ ਦਾ
ਇਸ ਤੋਂ ਬਾਅਦ ਦੋ ਮੇਲ ਕਾਫ ਆਪਣੇ ਕੋਲ ਆ ਜੀ। ਇਹ ਮਾਲੀ ਹੈ ਦੋਵੇਂ ਕੱਟੇ?
ਹਾਂ।
ਠੀਕ ਆ। ਇਹ 2 ਕੱਟੇ ਵਿਕਾਊ ਆ ਜੀ, ਠੀਕ ਆ। ਆਹ ਦੇਖੋ, ਇੱਕ ਥੋੜੀ ਓਵਰ ਵਾਈਟਨੈਸ ਦੇ ਵਿੱਚ ਬੇਸ਼ੱਕ ਤੁਸੀਂ ਵੇਖ ਸਕਦੇ ਹੋ, ਥੋੜੀ ਓਵਰ ਵਾਈਟਨੈਸ ਜ਼ਰੂਰ ਆ। ਤੇ niliravi ਦੇ ਵਿੱਚ ਦੋਸਤੋ ਜਿਹੜਾ ਇਹ ਕੱਟਾ ਇੱਕ ਵਿਕਾਊ ਆ, ਇੱਕ ਜਿਹੜਾ ਇਹ ਮੋਹਰਾ ਦਾ ਕੱਟਾ ਵਿਕਾਊ, ਠੀਕ ਆ, ਬਿਲਕੁਲ ਜੈਡ ਬਲੈਕ, ਠੀਕ ਹੈ ਜੀ। ਤੇ ਅੱਛਾ ਬਾਬਾ ਜੀ, ਇਹਨਾਂ ਦੇ ਕੋਈ ਮਦਰ ਮੁਦਰ ਦਾ ਰਿਕਾਰਡ ਪਤਾ ਹੋਊਗਾ, ਆਪਣੇ ਕੋਲ ਰਹੀਆਂ ਹੋਣੀਆਂ?
ਇਹਦੀ ਮਾਂ ਤੇ ਉਹ ਸਾਹਮਣੇ ਖੜੀ ਜੀ, 26 ਕਿਲੋ ਦਾ ਰਿਕਾਰਡ ਆ।
ਅੱਛਾ ਜੀ, ਜਿਹੜਾ ਆ ਬਲੈਕ।
ਰੋਡੇ ਪਿੰਡ ਤੋਂ ਆਈ ਆ।
ਨੀਲੀ ਨੀਲੀ।
ਉਹ ਵਾਲਾ ਜਿਹੜਾ ਮੂਰਾ ਦਾ ਹੈ, ਉਹਦੀ ਮਾਂ ਦਾ 18 ਕਿਲੋ ਸੀਗਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਮਾਂ ਇਹਦੀ
ਜਿਹੜੀ ਇਹ ਦੋਸਤੋ ਪਹਿਲੇ ਨੰਬਰ ਤੇ ਮੁਰ੍ਹਾ ਦਾ ਕੱਟਾ, ਇਹਦੀ ਮਦਰ ਦਾ ਕੋਈ 18 ਲੀਟਰ ਦਾ ਰਿਕਾਰਡ ਹੈਗਾ, ਠੀਕ ਹੈ ਜੀ। ਤੇ ਜਿਹੜੀ niliravi ਦਾ ਇਹ ਕੱਟਾ ਦਿਖਾਇਆ, ਇਸ ਦੀ ਮਦਰ ਵੀ ਬਿਲਕੁਲ ਘਰ ਦੇ ਵਿੱਚ ਆ, ਉਹ ਆਪਾਂ ਮਦਰ ਵੀ ਤੁਹਾਨੂੰ ਦਿਖਾ ਦਾਂਗੇ। ਕਿੰਨਾ ਕੁ ਦੁੱਧ ਚੁਆਈ ਕੀਤੀ ਹੈ ਜੀ ਇਹਦੀ ਮਦਰ ਦੀ?
26 ਕਿਲੋ।
26 ਕਿਲੋ, ਠੀਕ ਹੈ ਜੀ।
ਹਾਂਜੀ।
26 ਕਿਲੋ ਦੋਸਤੋ ਦੁੱਧ ਬਹੁਤ ਜ਼ਿਆਦਾ ਹੁੰਦਾ, ਠੀਕ ਹੈ ਜੀ। ਉਹ ਮੈਨੂੰ ਦੱਸੀ ਗਈ ਹੈ ਹਿਸਟਰੀ ਪੂਰੀ ਵੀ ਕਿੱਥੋਂ ਆਇਆ ਪਸ਼ੂ ਤੇ ਉਹਦਾ ਜਿਹੜਾ ਇਹ ਕੱਟਾ ਮੇਲ ਕਾਫ ਆ, ਠੀਕ ਆ। ਮਦਰ ਵੀ ਆਪਾਂ ਇਸ ਦੀ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਜੀ, ਆਹ ਦੇਖੋ, ਠੀਕ ਹੈ।
ਉਹ ਦਿਖਾ ਪੁੱਤ, ਝੋਟੀ ਬੜਾ
ਇਹ niliravi ਦੀ ਜਿਹੜੀ ਮੱਝ ਆ, ਠੀਕ ਹੈ ਜੀ, ਹੁਣ ਡਰਾਈ ਆ ਤੇ ਹਾਂ ਗੱਭਣ 5 ਮਹੀਨੇ ਦੀ।
ਗੱਭਣ 5 ਮਹੀਨੇ।
ਇਹ ਬਲੱਡ ਲਾਈਨ ਪਿੱਛੋਂ ਰੋਡਿਆਂ ਦੀ ਹੈ ਜੀ, ਰੋਡਿਆਂ ਦੀ ਬਲੱਡ ਲਾਈਨ ਆ, ਠੀਕ ਹੈ ਜੀ।
ਰੋਡਿਆਂ ਦੇ।
ਉੱਥੋਂ ਬਾਈ ਹੋਰਾਂ ਨੇ ਵੀ ਚਲੋ ਬਾਬੇ ਹੋਰਾਂ ਨੂੰ ਸੇਲ ਕੀਤੀ ਸੀ, ਕਹਿ ਲਓ ਜਿਵੇਂ ਵੀ ਆ, ਕੋਈ ਪਿਆਰ ਮੁਹੱਬਤ ਜਿਵੇਂ ਵੀ ਹੈਗਾ ਮਾਣ ਸਤਿਕਾਰ ਵਜੋਂ। ਤੇ ਇਹ 25-26 ਲੀਟਰ ਬਾਬੇ ਹੋਰੀ ਕਹਿੰਦੇ ਵੀ 25-26 ਲੀਟਰ ਜਿਹੜੀ ਆ ਇਸ ਦੀ ਮਿਲਕਿੰਗ ਆ, ਠੀਕ ਆ। ਸੋ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ ਜੀ, ਹੁਣ ਡਰਾਈ ਪੀਰੀਅਡ ਦੇ ਵਿੱਚ ਆ, ਠੀਕ ਆ। ਤੇ ਇਹ ਗੱਭਣ ਵੀ ਹੈਗੀ ਆ ਜੀ,
ਹਾਂਜੀ, 6-5 ਮਹੀਨੇ ਦੇ ਗੱਭਣ।
5 ਮਹੀਨੇ ਦੀ ਗੱਭਣ ਆ। ਇਸੇ ਦਾ ਕੱਟਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਜੀ, ਇਸੇ ਦਾ ਕੱਟਾ ਜਿਹੜਾ ਵਿਕਾਊ ਆ। ਅੱਛਾ ਜੀ, ਇਹਦੀ ਮੰਨ ਲਓ ਵੀ ਜੋੜੀ ਕਿਸੇ ਨੇ ਖਰੀਦਣੀ ਹੈ ਕੱਟਿਆਂ ਦੀ ਦੋਵਾਂ ਦੀ, ਤੇ
ਹਾਂਜੀ, ਕੱਲੇ ਕੱਲੇ ਦਾ ਰੇਟ 15-15 ਹਜ਼ਾਰ, ਜੇ ਕੋਈ ਇਕੱਠੇ ਖਰੀਦੇ ਤੇ ਫਿਰ ਵੀਰ ਜੀ ਫੁੱਲ ਮਾਨਤਾਨ ਕਰਾਂਗੇ।
ਫਿਰ ਫੁੱਲ ਮਾਨਤਾ ਜੀ, ਠੀਕ ਆ। ਸਿੰਗਲ ਸਿੰਗਲ ਦਾ 15-15 ਹਜ਼ਾਰ ਆ ਦੋਸਤੋ। ਤੇ ਝੋਟੀ ਜੇ ਕਿਸੇ ਵੀਰ ਨੇ ਖਰੀਦਣੀ ਹੈ ਤਾਂ 30-30 ਹਜ਼ਾਰ ਰੁਪਈਆ ਸਿੰਗਲ ਦਾ। ਇਕੱਠੀਆਂ ਕੋਈ ਵੀਰ ਜੋੜੀ ਪਾਉਣਾ ਚਾਹੁੰਦਾ ਹੋਇਆ ਤੇ ਉਹ ਜਿਹੜਾ ਮੌਕੇ ਤੇ ਮਾਨਤਾਨ ਹੋ ਜਾਊਗਾ, ਜਿੰਨਾ ਵੀ ਖੁੱਲ੍ਹਾ ਹੋਣਾ ਹੋਇਆ, ਠੀਕ ਹੈ ਜੀ। ਇਹੋ ਅੱਜ ਨਗ ਸੀਗੇ, ਬਿਲਕੁਲ ਛੋਟੇ ਹੀਫਰ ਆ, ਠੀਕ ਹੈ ਜੀ। ਤੇ ਇਹ ਵਿਕਾਊ ਅੱਜ ਬਿਲਕੁਲ ਡੇਰੇ ਦੇ ਉੱਪਰ। ਤੇ ਜਿੰਨੇ ਪਸ਼ੂ ਦਿਖਾਏ ਗਏ ਆ ਦੋਸਤੋ, ਬਿਲਕੁਲ ਝੋਟੀਆਂ ਕਾਫੀ ਸੋਹਣੀਆਂ ਨੇ, ਠੀਕ ਹੈ ਜੀ। ਜਿਹੜਾ ਵੀਰ ਅੱਗੇ ਥੋੜ੍ਹੀ ਥੋੜ੍ਹੀ ਬਹੁਤੀ ਕੇਅਰ ਕਰ ਲੂਗਾ ਤੇ ਗੱਭਣ ਠਹਿਰਾ ਲੂਗਾ, ਠੀਕ ਹੈ ਜੀ। ਜਿਹਨੂੰ AI ਹੋਈ ਆ, ਗੱਭਣ ਰਹਿ ਗਈਆਂ ਤੇ ਦੋਸਤੋ ਬਿਲਕੁਲ ਉਹ ਤੁਹਾਨੂੰ ਪਤਾ ਹੀ ਹੈ ਕਿ ਸੋਹਣੀ ਵੰਡ ਆ। ਬਾਕੀ ਨੰਬਰ ਆਪਣੇ ਜ਼ਰੂਰ ਦੇ ਦਈਏ ਜੀ।
ਤੇਰਾ ਵਾਲਾ ਨੰਬਰ ਦੱਸ ਦੇ।
ਹਾਂਜੀ, ਬੋਲ ਦਿਓ ਨੰਬਰ ਜੀ।
62849098।
62848 98 98 98 98, ਠੀਕ ਹੈ ਜੀ।
9098। 98। ਹਾਂਜੀ।
ਸੋ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਇਹੋ ਨਗ ਦਿਖਾਉਣੇ ਸੀ ਤੁਹਾਨੂੰ, ਠੀਕ ਹੈ ਜੀ। ਤੇ ਬਾਸਰਕੇ ਗਿੱਲਾਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਜਨਮ ਸਥਾਨ ਗੁਰੂ ਅਮਰਦਾਸ ਸਾਹਿਬ ਜੀ, ਠੀਕ ਹੈ ਜੀ।
ਨਹੀਂ,
ਸੰਨ ਸਾਹਿਬ ਗੁਰਦੁਆਰਾ ਸਾਹਿਬ ਥੋੜ੍ਹੀ ਦੂਰੀ ਤੇ ਹੈਗਾ ਤੇ ਜ਼ਿਲ੍ਹਾ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ।
ਬੜਾ ਪਾਣੀ
ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਪਏ ਨੇ, ਐਨੀਮਲ ਜਿਹੜਾ ਪਸੰਦ ਹੋਊਗਾ ਤਸੱਲੀ ਤੁਸੀਂ ਕਰ ਲਿਓ, ਠੀਕ ਹੈ ਜੀ। ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਨਾ, ਠੀਕ ਹੈ।